ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਸਾਰੇ ਆਪੋ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਟਾਈਮ ਹੋ ਗਿਆ ਜੀ 10:30। ਤੇ ਇੱਧਰ ਬੇਟਾ ਲਿਆਇਆ ਸੀ ਜਾਮਣਾਂ, ਖੇਤੋਂ ਲਿਆਇਆ ਸੀ ਜਾਮਣਾਂ ਇਹ। ਤੇ ਦੇਖੋ ਜੀ, ਆਪਾਂ ਇਹਨੂੰ ਕੱਢਦੇ ਹਾਂ ਇਹਦੇ ਵਿੱਚ, ਟੋਕਰੀ ਵਿੱਚ ਕੱਢਦੇ ਹਾਂ ਆਪਾਂ ਇਹਨਾਂ ਨੂੰ। ਲਓ ਜੀ, ਆਪਾਂ ਇਹਨਾਂ ਨੂੰ ਸੁੱਕਣੀਆਂ ਪਾਉਣੇ ਆ। ਲਓ ਜੀ, ਆਪਾਂ ਜਾਮਣਾਂ ਧੋਤੀਆਂ ਤੇ ਆਪਾਂ ਇਹਨਾਂ ਦਾ ਨਿਚੜਨੀਆਂ ਰੱਖਦੇ ਹਾਂ ਇਹ। ਦੇਖੋ ਜੀ, ਆਪਾਂ ਇੱਧਰ ਚਾਦਰ ਵਿਛਾ ਤੀ ਤੇ ਆਪਾਂ ਕਰਦੇ ਹਾਂ ਹੁਣ, ਕਰਦੇ ਹਾਂ ਆਪਾਂ ਘਰ ਦੇ ਕੰਮਕਾਰ ਜਿਹੜੇ ਰਹਿ ਗਏ ਬਾਕੀ। ਤੇ ਇੱਧਰ ਆਪਾਂ ਵਿਹੜਾ ਵੂਹੜਾ ਧੋਤਾ, ਸਾਰਾ ਕੰਮ ਨਿਬੇੜਤਾ। ਤੇ ਲਓ ਜੀ, ਆਪਾਂ ਇੱਧਰ ਕਰਦੇ ਹਾਂ ਗੈਸ ਸਾਫ਼ ਮਾੜਾ ਜਿਹਾ। ਤਾਂ ਦੂਜਾ ਇੱਕ ਗੈਸ ਹੋਰ ਵੀ ਹੈਗਾ ਗਾ, ਦੂਸਰਾ ਗਾ, ਉਹਦੇ ਅੱਗ ਲੱਗ ਜਾਂਦੀ ਹੈ ਵਿੱਚ। ਚਲੋ, ਓਨਾ ਚਿਰ ਮੈਂ ਕਿਹਾ ਇਹੀ ਲਾ ਲੈਂਦੇ ਹਾਂ ਉਹਨੂੰ, ਫਿਰ ਲੋਟ ਕਰਾਵਾਂਗੇ। ਲਓ ਜੀ। ਤੇ ਲਓ ਜੀ, ਆਪਾਂ ਹੁਣ ਬਣਾਉਣੀ ਹੈ ਰੋਟੀ। ਮੈਂ ਗੈਸ ਸਾਫ਼ ਕਰਕੇ ਰੋਟੀ ਬਣਾਉਣੀ ਆ ਸਵਾਰ ਕੇ। ਬੇਟੇ ਨੇ ਜਾਣਾ ਬਾਹਰ ਕੰਮ।
ਲਓ ਜੀ, ਆਪਾਂ ਇੱਧਰ ਬਣਾ ਲੈਂਦੇ ਹਾਂ ਪਰੌਂਠੇ ਬੱਚਿਆਂ ਵਾਸਤੇ, ਬੱਚੇ ਵਾਸਤੇ। ਤੇ ਲਓ ਜੀ, ਬੇਟਾ ਕਹਿੰਦਾ ਮੈਂ ਚਾਹ ਪੀਣੀ ਆ, ਤੇ ਇੱਧਰ ਮੈਂ ਰੱਖਤੀ ਚਾਹ। ਤੇ ਲਓ ਜੀ, ਆਪਣੀ ਚਾਹ ਇੱਧਰ ਬਣ ਗਈ, ਆਪਾਂ ਇਹਦੇ ਪਾ ਦਿੰਦੇ ਹਾਂ ਦੁੱਧ।